ਮੈਂ ਅੱਜ ਇੱਥੇ ਐਜ਼ ਏ ਪਰਿਵਾਰ ਦਾ ਮੈਂਬਰ ਵਾਂਗੂ ਆਏ ਆ, ਸੋ that ਅਸੀਂ ਖੁੱਲ੍ਹ ਕੇ ਗੱਲਾਂ ਕਰ ਸਕੀਏ। ਦੇਖੋ, ਜਿਹੜਾ ਬੰਦਾ ਖੈਰਖਵਾਹ ਹੁੰਦਾ ਨਾ ਕਿਸੇ ਦੂਸਰੇ ਦਾ, ਉਹੀ ਹੁੰਦਾ ਜਿਹੜਾ ਸੱਚ ਗੱਲ ਦੱਸੇ। ਮੈਂ ਕਦੇ ਵੀ ਮਹਿਸੂਸ ਨਹੀਂ ਕਰਦਾ ਜੇ ਬੰਦਾ ਆ ਕੇ ਸਾਨੂੰ ਦੱਸਦਾ ਜੀ ਤੁਹਾਡੇ 'ਚ ਆਹ ਕਮੀ ਹੈ, that means ਉਹ ਬੰਦਾ ਮੇਰੇ ਨਾਲ ਦਿਲੋਂ ਪਿਆਰ ਕਰਦਾ, ਉਹ ਮੈਨੂੰ ਸੱਚੀ ਗੱਲ ਦੱਸ ਰਿਹਾ, ਤਾਂ ਹੀ ਅਸੀਂ ਇੰਪਰੂਵ ਕਰਾਂਗੇ। ਸੋ ਇਸ ਕਰਕੇ ਅੱਜ ਆਪਾਂ ਚਾਹੇ ਜਿੰਨਾ ਵੀ ਮਰਜ਼ੀ ਟਾਈਮ ਲੱਗੇ, ਤੁਹਾਡੇ ਵਿੱਚ ਬੈਠੇ ਆ, ਕੋਈ ਵੀ ਸੁਝਾਅ ਹੈ ਉਹਦੀ ਅਸੀਂ ਜਿਹੜੀ ਇੰਪਲੀਮੈਂਟ ਹੋਣ ਵਾਲਾ ਕੰਮ ਉਹ ਤਾਂ ਹੋ ਜਾਏਗਾ, ਜਿਹੜਾ ਕੋਈ ਫਿਊਚਰ ਵਾਲਾ ਉਹਨੂੰ ਵੀ ਅਸੀਂ ਨੋਟ ਕਰਕੇ ਸੋ that ਮੈਂ ਉਹਨੂੰ ਕਰਾ ਲਵਾਂ, ਤਾਂ ਕਿ ਇਹਦਾ ਜਿਹੜਾ ਵਿਜ਼ਿਟ ਹੈ, ਦੌਰਾ ਹੈ, ਉਹ ਕਾਮਯਾਬ ਹੋ ਕੇ ਰਵੇ। ਇਹੀ ਨਾ ਲੱਗੇ ਕਿ ਮੀਅਰ ਇੱਕ ਫਾਰਮੈਲਿਟੀ ਕੀਤੀ, ਆਪਾਂ ਆ ਕੇ ਚਲੇ ਗਏ।
ਪੁਆਇੰਟਾਂ ਦੇ ਉੱਪਰ ਮੁਲਾਜ਼ਮ ਖਲੋਤੇ ਨੇ, ਜਿੱਥੇ ਕੋਈ ਗਲਤੀ ਕਰਦਾ ਵਾ ਉਹਨੂੰ ਕਦੀ ਮਾਫ ਨਾ ਕੀਤਾ ਜਾਏ। ਜਿਹੜਾ ਰੌਂਗ ਸਾਈਡ ਜਾਂਦਾ ਉਹਦਾ ਚਲਾਨ ਹੋਏ, ਜਿਹੜਾ ਲਾਲ ਬੱਤੀ ਕ੍ਰਾਸ ਕਰਦਾ ਉਹਦਾ ਚਲਾਨ ਹੋਏ, ਜਿਹਨੇ ਤਿੰਨ ਬੰਦੇ ਬਹਾਏ ਨੇ ਉਹਦਾ ਚਲਾਨ ਹੋਏ। ਇਹਨੂੰ ਥੋੜ੍ਹਾ ਜਿਹਾ ਤੁਸੀਂ ਕੋਸ਼ਿਸ਼ ਕਰੋ ਤੇ ਇਹਦੇ ਨਾਲ ਇਹ ਸਮੱਸਿਆ ਦਾ ਥੋੜ੍ਹਾ ਹੱਲ ਹੋਊਗਾ।
ਅੱਛਾ ਸੁਝਾਅ ਹੈ ਜੀ, ਬਟ ਇਹਦੇ 'ਚ ਇੱਕੋ ਦੋ ਗੱਲ ਦਾ ਫਰਕ ਹੈ। ਦੇਖੋ, ਜਿਹੜੇ ਨਾਕੇ ਲੱਗਦੇ ਆ, ਉਹ ਅਸੀਂ ਕ੍ਰਾਈਮ ਨੂੰ ਰੋਕਣ ਵਾਸਤੇ ਲਾਉਂਦੇ ਆ, ਉਹ ਟ੍ਰੈਫਿਕ ਵਾਸਤੇ ਨਹੀਂ ਹੈ। ਉਹਦੇ 'ਚ ਹੁਣ ਜੇ ਤੁਸੀਂ ਦੇਖੋ, ਮੋਟਰਸਾਈਕਲ ਇੱਕ ਇਹੋ ਜਿਹਾ ਮੀਡੀਅਮ ਬਣਿਆ ਹੋਇਆ ਕਿ ਹਰੇਕ ਵੱਡੇ ਕ੍ਰਿਮੀਨਲ ਐਕਟ ਦੇ ਵਿੱਚ, ਹਰੇਕ ਵਾਰਦਾਤ ਦੇ ਵਿੱਚ ਮੋਟਰਸਾਈਕਲ ਦਾ ਰੋਲ ਆ ਜਾਂਦਾ ਕਿਤੇ ਨਾ ਕਿਤੇ। ਸੋ ਉਹਦੇ ਤੇ ਜ਼ਰੂਰ ਸਾਨੂੰ ਸਖਤੀ ਕਰਨੀ ਪੈਂਦੀ ਹੈ ਜਿੱਥੇ ਸਾਨੂੰ ਲੱਗਦਾ ਕਿ ਮੁੰਡੇ ਕੋਈ ਐਂਟੀ ਸੋਸ਼ਲ ਐਲੀਮੈਂਟ ਜਾਂ ਕ੍ਰਿਮੀਨਲ ਐਲੀਮੈਂਟ ਘੁੰਮ ਰਹੇ ਆ। ਪਰ ਜਿਹੜਾ ਤੁਹਾਡਾ ਸੁਝਾਅ ਹੈ ਟ੍ਰੈਫਿਕ ਦੀ ਵਾਇਲੇਸ਼ਨ ਵਾਲਾ, ਉਹ ਡੈਫੀਨਿਟਲੀ ਅਸੀਂ ਪੂਰਾ ਕਰਾਂਗੇ ਔਰ ਇਹ ਵੀ ਕੋਸ਼ਿਸ਼ ਕਰਾਂਗੇ। ਬੜਾ ਕਲੀਅਰ ਇੰਸਟਰਕਸ਼ਨ ਮੈਂ ਪਹਿਲਾਂ ਵੀ ਦਿੱਤੀ ਹੈ, ਹੁਣ ਫੇਰ ਦੁਹਰਾ ਦਿੰਦਾ ਕਿ ਆਮ ਜਿਹੜਾ ਫੈਮਿਲੀ ਨਾਲ ਬੰਦਾ ਜਾ ਰਿਹਾ ਜਾਂ ਕੋਈ ਆਪਾਂ ਨੂੰ ਪਤਾ ਕਿ ਬੰਦਾ ਬਜ਼ੁਰਗ ਹੈ ਜਾਂ ਰਿਸਪੈਕਟੇਬਲ ਬੰਦਾ, ਉਹਨੂੰ ਨਾ ਤੰਗ ਕੀਤਾ ਜਾਵੇ। ਸਿਰਫ ਸਾਡਾ ਜਿਹੜਾ ਨਿਸ਼ਾਨਾ ਹੈਗਾ ਉਹ ਹੈ ਕਿ ਕ੍ਰਾਈਮ ਨੂੰ ਰੋਕਣਾ ਹੈ। ਪ੍ਰੀਵੈਂਸ਼ਨ ਵਾਸਤੇ ਚੈਕਿੰਗ ਵਹੀਕਲ ਦੀ ਬਹੁਤ ਜ਼ਰੂਰੀ ਹੈ ਜੀ। ਤੋ ਉਹਨੂੰ ਅਸੀਂ ਜਿਹੜਾ ਟ੍ਰੈਫਿਕ ਦੇ ਵਿੱਚ ਵਾਇਲੇਸ਼ਨ ਤੁਹਾਡਾ, ਉਹਨੂੰ ਅਸੀਂ ਜ਼ਰੂਰ ਸਿਰੇ ਚੜਾਵਾਂਗੇ।